ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰ ਦੇਣਾ, ਉਹ ਹੁਣ ਵੀ ਇਹਨਾਂ ਨੇ ਕਰਨਾ। ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਵਾਂ ਕੱਢਣਾ ਹੀ ਹੁੰਦਾ। ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ। 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ, ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ, ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ, ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ, ਸਾਰੇ ਕੋਰਟਾਂ ਤੋਂ ਪਰਮਿਸ਼ਨਾਂ ਲੈ ਕੇ ਗਿਆ ਹੋਇਆ ਬਾਹਰ। ਇਹ ਮੇਰੇ ਕੋਲ ਸਾਰੇ ਆਰਡਰ ਸੀ, ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਮਾਨਤਾਂ ਭਰਾ ਕੇ ਗਿਆ। ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ, ਇਹ ਮੇਰੀ ਇੱਥੇ ਅਰੈਸਟ ਵੀ ਪਾਉਣਾ ਚਾਹੁੰਦੇ ਸੀਗੇ ਵੀ ਇਹਦੀ ਅਰੈਸਟ ਪਾ ਕੇ ਇਹਨੂੰ ਚੱਕੀਏ। ਜਦੋਂ ਮੈਂ ਸਾਰਾ ਕੁਝ ਦਿਖਾਇਆ, ਦਿਖਾਉਣ ਤੋਂ ਬਾਅਦ ਹੁਣ ਮੇਰਾ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ। ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ, ਮੈਂ ਮਾੜਾ ਕੀ ਕੀਤਾ, ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ। ਤੁਸੀਂ ਜਿਨ੍ਹਾਂ ਤੇ ਮੈਂ ਚਾਹੁੰਦਾ ਵੀ ਕਾਰਵਾਈਆਂ ਕਰਾਉਣਾ ਚਾਹੁੰਦਾ, ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ, ਕੋਈ ਕਾਰਵਾਈ ਨਹੀਂ ਕਰਦੇ। ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਐਲਓਸੀ ਜਾਰੀ ਕਰਤੀ, ਕਦੇ ਮੈਨੂੰ ਏਅਰਪੋਰਟ ਤੋਂ ਫੜ ਲਿਆ, ਕਦੇ ਇਹ ਕਰ ਲਿਆ। ਇਹ ਕੋਈ ਗੱਲਾਂ ਨੇਗੀਆਂ, ਇਹ ਕੀ ਨੇਗੀਆਂ? ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਹੈ। ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ, ਬਦਲਦਾ ਰਹਿੰਦਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਕੋਈ ਚੱਕਰ ਨਹੀਂ। ਤੁਹਾਡੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ, ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰੇ ਹੋਏ ਹੋ, ਨਾ ਮੈਂ ਅੱਜ ਬੋਲਣਾ ਬੰਦ ਕਰਾਂ, ਨਾ ਮੈਂ ਕੱਲ ਬੋਲਣਾ ਬੰਦ ਕਰਾਂ। ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ? ਹੁਣ ਇੱਥੇ ਕੀ ਕਮੀ ਛੱਡੀ ਹੈ? ਅਰੈਸਟ ਪਾਉਣੀ ਸੀ, ਪਾ ਲੈਂਦੇ। ਤੁਸੀਂ ਇੱਥੇ ਅਰੈਸਟ ਪਾ ਲੈਂਦੇ, ਫਿਰ ਵੀ ਤੁਹਾਨੂੰ ਪਤਾ ਹੀ ਆ, ਤੁਸੀਂ ਉਹੀ।